ਥੋੜੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ ਚ ਮੈਂ ਤਾਂ ਬਹੁਤ ਜਿਆਦਾ ਸਟਾਇਰ ਕੀਤਾ ਹੋਇਆ ਪੰਜਾਬ ਪੁਲਿਸ ਤੇ ਮੈਂ ਇਹ ਵੀ ਕਹਾਂ ਜੀ ਮੈਂ ਪੰਜਾਬ ਪੁਲਿਸ ਦੁਨੀਆ ਦੀ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਨਹਿਰ ਚ ਨਾਉਂਦੇ ਬੰਦੇ ਨੂੰ ਵੀ ਕਹਿੰਦੇ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾ ਤਰੀ ਤਲਾਸ਼ੀ ਲੈਣੀ ਹੈ ਜੇ ਕੱਪੜੇ ਤਾਂ ਬਾਹਰ ਹੀ ਪੈਨੇ ਨਾ ਕਹਿੰਦੇ ਪਾ ਤੂੰ ਨਿਕਲ ਕਹਿੰਦੇ ਸੋ ਆਪਣੇ ਤਾਂ ਅੱਡੀ ਨੇ ਸਵਾ ਸੋ ਜੇ ਆਪਾਂ ਆ ਜੀ ਆਪਣੀ ਆਈ ਤੇ ਕਿਹਾ ਚੀਜ਼ ਖਤਮ ਕਰਨੀ ਹੈ ਤਾਂ ਪੰਜਾਬ ਪੁਲਿਸ ਤੋਂ ਵਧੀਆ ਇਸ ਦੇਸ਼ 'ਚ ਕੋਈ ਪੁਲਿਸ ਨਹੀਂ ਹੈਗੀ ਜੇ ਕੋਈ ਅਲਹਮਤ ਖਤਮ ਕਰਾਉਣੀ ਹੈ ਮੈਂ ਕਹਿਣਾ ਕਿ ਤੁਸੀਂ ਕੰਪਿਊਟਰ ਨਹੀਂ ਹੈਗੇ ਤੁਸੀਂ ਰੋਬੋਟ ਵੀ ਨਹੀਂ ਹੈਗੇ ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰੋਬੋਟ ਦੇ ਦਈਏ ਤੁਸੀਂ ਉਹ ਤੋਂ ਦੁੱਗਣਾ ਤੇ ਗੁਣਾ ਕੰਮ ਲੈ ਲਓਗੇ ਇੰਨੀ ਕੁ ਮੈਨੂੰ ਕਾਬਲੀਅਤ ਦਾ ਪਤਾ ਹੈ ਤੁਹਾਡੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ ਚ ਅਸੀਂ ਵੀ ਵਰਦੀ ਪ੍ਰੋਪਰ ਵਰਦੀ ਮੈਨੂੰ ਪਤਾ ਹੈ ਹੌਲਦਾਰ ਦੀ ਜਿਹੜੀ ਚੱਲਣ ਵਾਲੀ ਪੱਗ ਹੈ ਉਹ ਉਹਦੇ ਹਰੇਕ ਲੜ ਦੇ ਵਿੱਚ ਅਖਵਾਰ ਪੈਂਦਾ ਫਿਰ ਜਦੋਂ ਕੈਨੇਡਾ ਅਮਰੀਕਾ ਲੈ ਕੇ ਜਾਂਦੇ ਸੀ ਸ਼ੋਅ ਵਗੈਰਾ ਕਰਨ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਦੋ ਪੱਗਾਂ ਤਾਂ ਲੈ ਕੇ ਜਾਂਦੇ ਸੀ ਠੀਕ ਹੈ ਉਹ ਦੁਬਾਰਾ ਬਣੀ ਨਹੀਂ ਜਾਂਦੀ ਸਪੈਸ਼ਲਿਸਟ ਨੇ ਬਣਾਉਣ ਵਾਲੇ ਸੀ ਉੱਥੇ ਹੀ ਬਣਾਉਂਦੇ ਹੁੰਦੇ ਸੀ ਮਹਾਲੀ ਜਿਹੜਾ ਆਪਣਾ ਕਮਾਂਡੋ ਸੈਂਟਰ ਹੈ 99% ਪੁਲਿਸ ਆਪਣੀਆਂ ਵਰਦੀਆਂ ਆਪ ਸਮਾਉਂਦੀ ਹੈ ਪਹਿਲਾਂ ਤਾਂ ਹੁਣ ਤੱਕ ਪੈਸੇ ਦੇਣ ਲੱਗ ਗਏ ਪਰ ਪਹਿਲਾਂ ਕੱਪੜਾ ਦਿੰਦੇ ਹੁੰਦੇ ਸੀ ਕਾਂਗਰਸ ਵਿੜੇ ਮਿਰਕਾ ਜਿਹਾ ਕਾਲੀ ਦਲ ਵਿੜੇ ਉਹ ਕਪੜਾ ਹੈ ਜਾ ਹੁੰਦਾ ਸੀ ਐਦਾਂ ਹੱਥ ਲਾਓ ਚ ਗਲੀ ਨਿਕਲ ਜਾਂਦੀ ਸੀ ਕਿਉਂਕਿ ਹੁਣ ਪੌਣੀਆਂ ਤਾਂ ਤੁਸੀਂ ਨੇ ਤੁਸੀਂ ਫਿਰ ਆਪ ਕੱਪੜਾ ਲੈ ਕੇ ਵੀ ਬਣਾ ਲੈਂਦੇ ਸੀ ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਫੋਰਸ ਨੇ ਦਿਨ ਰਾਤ ਉਹਨਾਂ ਦੀ ਵੀ ਰਾਖੀ ਕਰਨੀ ਹੈ ਜਿਨ੍ਹਾਂ ਨੇ ਡਿਸੀਜਨ ਲਿਆ ਹੈ ਸਾਡੀ ਵੀ ਤਾਂ ਰਾਖੀ ਤੁਸੀਂ ਉਹ ਕਰਦੇ ਹੋ ਸਾਡੇ ਮੂਰੇ ਸਾਡੇ ਮੂਰੇ ਤੁਸੀਂ ਆਪਣੀਆਂ ਹਿੱਕਾਂ ਢਾ ਕੇ ਖੜਦੇ ਹੋ ਉਹਨਾਂ ਦੀ ਵੀ ਰਾਖੀ ਤੁਸੀਂ ਕਰ ਉਹਨਾਂ ਨੇ ਡਿਸੀਜਨ ਲਏ ਹੋਏ ਨੇ ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ ਉਹਦਾ ਨਾਮ ਵੀ ਪਹਿਲ ਹੈ ਸੰਗਰੂਰ ਤੋਂ ਸ਼ੁਰੂ ਕੀਤਾ ਹੈ ਸੈਲਫ ਹੈਲਪ ਗਰੁੱਪ ਬਣ ਬਣਾਏ ਨੇ ਲੇਡੀਜ਼ ਦੇ ਪਿੰਡਾਂ 'ਚ ਪਹਿਲਾਂ ਤਾਂ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ ਅਸੀਂ ਮਸ਼ੀਨਾਂ ਦਿੱਤੀਆਂ ਉੱਥੇ ਇੱਕ ਵੇਅਰਹਾਊਸ ਬਣਾਤਾ ਕੰਪਿਊਟਰ ਨਹੀਂ ਸਾਨੂੰ ਨਾ ਪਾ ਜਾਂਦੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਤਾ ਕਿ ਵਰਤੀਆਂ ਸਕੂਲਾਂ ਦੀਆਂ ਇੱਥੋਂ ਬੜਵਾਓ ਵਰਤੀਆਂ ਉਹ ਲੇਡੀਜ਼ ਤੋਂ ਬਣਵਾਈਆਂ ਕਾਮਜਵਰਿਆ 100 ਲੇਡੀਜ਼ ਨੇ ਚਾਹੇ ਉਹ ਮਸ਼ੀਨ ਆਪਣੇ ਘਰੇ ਲੈ ਜਾਣ ਚਾਹੇ ਉੱਥੇ ਸਿਉ ਲੈਣ ਅਕਾਲਗੜ ਪਿੰਡੇ ਤੋਂ ਸ਼ੁਰੂ ਕੀਤਾ ਉਹਨਾਂ ਦੀ 1 ਸਾਲ ਦੀ ਟਰਨਓਵਰ 1.5 ਕਰੋੜ ਰੁਪਈਆ ਜਨਕਿ 1.5 ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਸਾਲ ਨਹੀਂ ਕੁਝ ਮਹੀਨਿਆਂ 'ਚੀ ਕਹੇ ਸੀ ਕਿ ਇਹ ਆਈਡੀਆ ਵਧੀਆ ਸੀ ਫਿਰ ਪ੍ਰਾਈਵੇਟ ਸਕੂਲਾਂ ਨੂੰ ਅਪਰੋਚ ਕੀਤਾ ਹੁਣ 25 ਪ੍ਰਾਈਵੇਟ ਸਕੂਲ ਵੀ ਵਰਦੀ ਜਿਹੜੀ ਹੈ ਉਹਨਾਂ ਤੋਂ ਸਮਾ ਰਹੇ ਨੇ ਹੁਣ ਹੋਰ ਪਿੰਡ ਵਧਾਤੇ ਅਸੀਂ ਤੇ ਹੁਣ ਅਸੀਂ ਕੱਲ ਹੀ ਅਜੇ ਮੈਂ ਡਿਪਟੀ ਕਮਿਸ਼ਨਰ ਸੰਗਰੂਰ ਆਏ ਸੀ ਪਹਿਲੀ ਪੰਜਾਬ ਪੁਲਿਸ ਦੀ ਵਰਦੀ ਵੀ ਲਾਂਚ ਕੀਤੀ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਮਾਵਾਂਗੇ ਜਿਹੜੇ ਵੀ ਬੈਚ ਲੱਗਣਗੇ ਜਿਹੜੇ ਵੀ ਉਹ ਸਾਰਾ ਕੁਝ ਉਹ ਦੇਖ ਕੇ ਦੇਣਗੇ ਕਰ ਕਹਿਣ ਪੈਕ ਕਰਕੇ ਪ੍ਰੋਪਰ ਇੱਕ ਬਾਕਸ ਦੇ ਵਿੱਚ ਔਰ ਅਸੀਂ ਤੁਹਾਨੂੰ ਮੈਂ ਕਿਹਾ ਵੀ ਕਿੰਨੇ ਪੈਸੇ ਦਿੰਨੇ ਆ ਗਿਆ ਮੈਂ 1103 ਰੁਪਏ ਮਿਲਦੇ ਆ ਇੱਕ ਵਰਦੀ ਸਿਉਂਦੇ ਅਸੀਂ 1100 ਰੁਪਏ ਚ ਸਿਉ ਰਹੇ ਆਂ ਔਰ ਸਾਰਾ ਪੈਸਾ ਪਿੰਡਾਂ ਦੀਆਂ ਉਹ ਮਾਵਾਂ ਨੂੰ ਭੈਣਾਂ ਨੂੰ ਜਾ ਰਿਹਾ ਤੇ ਨਾਲੇ ਜਿਹੜੀ ਵਰਦੀ ਜਿਹੜੀ ਵਰਦੀ ਆਪਣੀ ਮਾਂ ਭੈਣ ਨੇ ਸਿਉਂਤੀ ਹੋਵੇ ਨਾ ਉਹ 'ਚ ਥੋੜਾ ਥੋੜਾ ਪਿਆਰ ਤੇ ਨਿੱਘ ਵੀ ਹੁੰਦਾ ਕਿ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਮੈਂ ਕਿੰਨੀਆਂ ਵਰਦੀਆਂ ਮੇਰੇ ਪੁੱਤਾਂ ਦੀਆਂ ਜਿਹੜੇ ਪੰਜਾਬ ਪੁਲਿਸ 'ਚ ਨੇ ਸੜਕਾਂ ਤੇ ਖੜਦੇ ਆਂ ਠੰਡ 'ਚ ਵੀ ਗਰਮੀ 'ਚ ਵੀ ਉਹਨਾਂ ਵਾਸਤੇ ਸਿਉ ਰਹੇ ਆਂ ਸੋਸ ਪਿੰਪਲਸ ਦੀਆਂ ਵਰਦੀਆਂ ਵੀ ਅਸੀਂ ਤੁਹਾਨੂੰ ਸ਼ਾਨਦਾਰ ਕੋਈ ਇੱਕ ਕਮੀ ਨਹੀਂ ਹੋਊਗੀ ਉਸਦੇ ਉਹ ਅਸੀਂ ਸ਼ੁਰੂ ਕਰਤਾ ਪਹਿਲ ਹੁਣੇ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ ਮੈਂ ਚਾਹੁੰਨਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ ਜੋ ਕੱਚੀ ਕਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ ਚੱਪਲਾਂ ਬਣਾ ਰਹੀਆਂ ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ ਸਾਰੇ ਪੰਜਾਬ 'ਚ ਕਰਾਂਗੇ ਜਦੋਂ ਕੋਈ ਕੋਈ ਮਲਾਜ਼ਮ ਜਾਂ ਕੋਈ ਦਿਹਾਰੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ 12000 ਰੁਪਿਆ ਕਮਾ ਕੇ ਬੈਠੇ ਹੋਣ ਪਰਡੇ ਪਰਡੇ ਕਹਿੰਨਾ ਮੈਂ 50 60000 ਰੁਪਿਆ ਕਰ ਘਰੇ ਉਹਨਾਂ ਘਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ ਫੇਰ ਕਬੀਲਦਾਰੀ ਜਿਹੜੀ ਇੱਕ ਦੇ ਵੀ ਨਾ ਲਈ ਤੋਂ ਨਹੀਂ ਲੈਂਦੀ ਚైనా ਕੀ ਕਰ ਰਿਹਾ ਚైనా ਇਹੀ ਕਰ ਰਿਹਾ ਚైనా ਦੇ ਵਿੱਚ ਅੱਜ ਦੇਖ ਲਓ ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ ਮिक्की ਮਾਊਸ ਸਭ ਬਣ ਰਹੇ ਨੇ ਅਮਰੀਕਾ ਕੈਨੇਡਾ ਦਾ ਸਾਰਾ ਸਮਾਨ ਅੱਧੀ ਦੁਨੀਆ ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡਡ ਸੀਗੇ ਸੋ ਉਥੇ ਕੋਈ ਪਿੰਡ ਚ ਕੋਈ ਲੇਡੀ ਬੇਲ ਹੀ ਨਹੀਂ ਹੈਗੀ ਸੋ ਅਸੀਂ ਵੀ ਚੌਂ ਨੇ ਆ ਕੇ ਜਿਵੇਂ ਹੁਣ ਪੰਜਾਬ ਪੁਲਿਸ ਦੇ ਵਿੱਚ ਅਸੀਂ 8 ਥਾਣੇ ਪੁਲਿਸ ਦੇ ਸਿਰਫ ਔਨਲੀ ਲੇਡੀਜ਼ ਦੇ ਨੇ ਐਸ ਐਚਓ ਵੀ ਲੇਡੀ ਸਾਰਾ ਸਟਾਫ ਲੇਡੀਜ਼ ਦਾ ਤੇ ਸਾਰੇ ਉਥੇ ਜਿਹੜੀਆਂ ਐਫ ਆਈ ਆਰ ਜਾਂ ਸ਼ਿਕਾਇਤਾਂ ਲੈ ਕੇ ਆਉਣ ਉਹ ਵੀ ਲੇਡੀਜ਼ ਐ ਸੰਗਰੂਰ ਤੋਂ ਸ਼ੁਰੂ ਕੀਤਾ ਹੋਇਆ 8 ਨੇ ਹੁਣ ਤੱਕ ਇਹਦੇ ਵਿੱਚ ਵੀ ਆਪਾਂ ਸਪੈਸ਼ਲੀ ਗੱਡੀਆਂ ਪਾਈਆਂ ਲੇਡੀ ਸੁਰੱਖਿਆ ਦੀਆਂ ਤੇ ਪਹਿਲੀ ਵਾਰ ਹੋਇਆ ਪੰਜਾਬ 'ਚ ਇਸ ਵਕਤ 10 ਡੀਸੀ ਕੁੜੀਆਂ ਨੇ 6 ਐਸਐਸਪੀ ਕੁੜੀਆਂ ਨੇ ਪੰਜਾਬ 'ਚ ਪਹਿਲੀ ਵਾਰ ਹੋਇਆ ਇਹ ਸੋ ਅਸੀਂ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀਆਂ ਧੀਆਂ ਆਪਣੇ ਭੈਣਾਂ ਨੂੰ ਮਾਨ ਸਨਮਾਨ ਦੇਈ ਉਹਨਾਂ ਦੀ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਮਿਲੇ ਬਾਕੀ ਜਿਤਕ ਪੁਲਿਸ ਦੀ ਰਿਸਪੈਕਟ ਦੀ ਗੱਲ ਹੈ ਮੈਂ ਪਹਿਲਾਂ ਦੇਖਦਾ ਰਿਆ ਲੀਡਰਾਂ ਨੂੰ ਕਈ ਵਾਰੀ ਮੈਂ ਸ਼ੋਹਾਂ ਤੇ ਵੀ ਜਾਂਦਾ ਰਿਆ ਤੇ ਉੱਥੇ ਮੁੱਖ ਮੰਤਰੀ ਵੀ ਆਉਂਦੇ ਰਹੇ ਐ ਸਮੇਂ-ਸਮੇਂ ਦੇ ਮੈਨੂੰ ਬੜਾ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ जोड़े जवान खड़े रस्ते तो सलूट का जवाब नहीं देंगे झाकते दे भी नहीं वाल एक तो फिर इदा ही हो गया फिर जिमें आप किसी वाल हाथ क्ढीए हाथ बुलाने वास्त अगला क्ढे ना फिर अपना नमोशी होंगी है ना फिर जो तो मैं एम पी बनया उदू पहले तो सलूट पे नहीं तो मैं एम पी बनया ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ ਅੱਜ ਤੱਕ ਮੁੱਖ ਮੰਤਰੀ ਦੇ ਅੱਜ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਨਾ ਕੋਈ ਸਲੂਟ ਮੈਂ ਅਨਟੈਂਡਡ ਨਹੀਂ ਛੱਡਦਾ ਇੱਕ ਵਾਰੀ ਮੈਂ ਮੁਕਸਰ ਮਾਗੀ ਮੇਲੇ ਚੋਂ ਨਿਕਲ ਰਿਹਾ ਸੀ ਜਦੋਂ ਹਜੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਕਿਤੇ ਫੋਨ ਤੇ ਲੱਗ ਗਿਆ ਇੱਕ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ ਮੈਨੂੰ ਪਤਾ ਨਹੀਂ ਲੱਗਿਆ ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ ਤੁਸੀਂ ਫੋਨ ਤੇ ਸੀ ਮੈਂ ਗੱਡੀ ਬੈਕ ਕਰ ਲਾ ਗੱਡੀ ਦੀ ਊ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ ਉੱਤਰ ਕੇ ਮੈਂ ਉਹਨੂੰ ਕਿਹਾ ਮੈਂ ਕਿ ਸੌਰੀ ਮੈਂ ਕਿਤੇ ਹੋਰ ਦੇਖਦਾ ਸੀ ਮੈਂ ਆਪ ਤੈਨੂੰ ਸਲੂਟ ਕਰਨਾਂ ਦੁਬਾਰਾ ਮਾਣ ਮਹਿਸੂਸ ਹੁੰਦਾ ਦਿਨ ਜਨਮ ਦਿਨ ਦੇ ਕਾਰਡ ਆਉਂਦੇ ਆ ਨਾ ਤੁਹਾਨੂੰ ਤੇ ਆਉਣ ਸਾਰ ਮੈਂ ਸ਼ੁਰੂ ਕੀਤਾ ਕਿ ਡੀਜੀਪੀ ਦੇ ਸਾਈਨ ਹੋਣ ਮੇਰੇ ਸਾਈਨ ਹੋਣ ਤੇ ਤੁਹਾਡੇ ਘਰੇ ਤੁਹਾਡੇ ਜਨਮ ਦੇ ਨਾਲ ਦੇ ਦਿਨ ਬਹੁਤ ਸ਼ਾਨਦਾਰ ਕਾਰਡ ਆਵੇ ਜੀ ਜੇ ਤੁਹਾਡੀਆਂ ਪ੍ਰਾਪਤੀਆਂ ਲਿਖਿਆ ਹੋਣ ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ ਹੈ ਬੱਚੇ ਸਕੂਲ ਚ ਲੈ ਕੇ ਜਾਂਦੇ ਉਹਨਾਂ ਨੂੰ ਕਾਰਡ ਕਿ ਮੇਰੇ ਪਾਪਾ ਵਾਸਤੇ ਕਾਰਡ ਆਇਆ ਹੈ ਦੇਖੋ ਮਾਣ ਮਹਿਸੂਸ ਇੱਜ਼ਤ ਹੈ ਜਿੰਨੀ ਇੱਜ਼ਤ ਦੇ ਦੋਗੇ ਉੰਨੀ ਜਿੱਤ ਲੈ ਲੋਗੇ ਫਿਰ ਸੋ ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਗਲਤੀਆਂ ਕਈ ਵਾਰੀ ਤੁਸੀਂ ਕਰ ਦਿੰਨੇ ਹੋ ਹੋ ਜਾਂਦੀਆਂ ਨੇ ਪਰ ਟੰਗੇ ਜਾਂਦੇ ਨੇ ਤੁਹਾਡੇ ਅਫਸਰਾਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੀ ਹੋ ਗਿਆ ਗਲਤੀ ਥੋੜੇ ਲੈਵਲ ਤੇ ਹੁੰਦੀ ਹੈ ਫਿਰ ਬਾਅਦ ਚ ਧਰਨੇ ਹੁੰਦੇ ਨੇ ਫਿਰ ਬਾਅਦ ਚ ਪਤਾ ਨਹੀਂ ਕਿੱਥੇ ਕਿੱਥੇ ਤਾਂ ਗਲ ਜਾਂਦੀ ਹੈ ਸੋ ਮੈਂ ਕਹਿਣਾ ਕਿ ਆਪਾਂ ਕੰਮ ਇਸ ਤਰੀਕੇ ਨਾਲ ਕਰੀਏ ਕਿ ਤੁਹਾਨੂੰ ਮਾਨ ਸਨਮਾਨ ਬਣਦਾ ਮਿਲੇਗਾ ਬਿਲਕੁਲ ਤੁਹਾਨੂੰ ਕਦੇ ਇਗਨੋਰ ਨਹੀਂ ਕਰਾਂਗੇ ਗੱਡੀਆਂ ਦੇ ਰੂਪ ਚ ਵੀ ਚਾਹੇ ਕੋਈ ਆਪ ਕੱਲ ਨੂੰ ਕੰਪਿਊਟਰ ਦੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਜੋੜ ਰਹੇ ਆਂ ਐਨ ਪੂਰਾ ਅਪਡੇਟ ਰੱਖਾਂਗੇ ਪਰ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਕਰੋ ਮੈਂ ਆਪਣੀ ਡਿਊਟੀ ਕਰ ਰਿਹਾ ਮੇਰੀ ਵੀ ਡਿਊਟੀ ਹੈ ਮੈਂ ਮੇਰੀ ਘਟੋ ਘਟ ਨਹੀਂ ਤਾਂ 10 ਤੋਂ 12 ਘੰਟੇ ਤਾਂ ਮੇਰੇ ਐਵਰੇਜ ਕੰਮ ਕਰਨਦੇ ਨੇ ਦੋ ਤਿੰਨ ਸੂ ਫੈਸਲੇ ਸਾਈਨ ਕਰਕੇ ਆਇਆ ਹੁਣ ਇੱਥੇ ਆ ਤੁਹਾਡੇ ਕੋਲੇ ਇਹ ਤੋਂ ਬਾਅਦ ਨਕੌਦਰ ਜਾਊਂਗਾ ਇੱਕ ਹਸਪੀਟਲ ਦਾ ਟੁਕਣਾ ਹੈ ਜਾ ਕੇ ਫਿਰ ਤੇ ਦੋ ਤਿੰਨ ਮੀਟਿੰਗਾਂ ਨੇ ਫੈਸਲੇ ਲੈਣੇ ਨੇ ਬਜਟ ਸੈਸ਼ਨ ਆ ਰਿਹਾ ਸੁੱਝੇ ਡਿਊਟੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਾਨ ਕਰ ਰਿਹਾ ਇਹੇ ਡਿਊਟੀ ਜਿਹੜੀ ਇਹ ਕੰਮ ਜਿਹੜਾ ਮੈਂ ਕਰ ਰਿਹਾ ਇਹ ਮੈਂ ਹੱਥ ਜੋੜ ਕੇ ਲੋਕਾਂ ਤੋਂ ਮੰਗਿਆ ਕਿ ਮੈਂ ਤੁਹਾਡੇ ਹੱਥ ਬੰਨਦਾ ਜੀ ਮੈਨੂੰ ਦੇ ਕੇ ਦੇਖੋ ਇਹ ਕੰਮ ਮੈਂ ਵਧੀਆ ਕਰ ਲਊਗਾ ਤਾਂ ਫਿਰ ਮੈਂ ਕਰ ਰਹੇ ਹਾਂ ਇਹ ਕੋਈ ਛਾਂਣ ਥੋੜੀ ਕਰ ਰਹੇ ਚਾਹੇ ਮੱਲਾਕ ਲਈ ਨੇ ਖੁੱਲ ਰਹੇ ਨੇ ਚਾਹੇ ਤੀਰਥ ਯਾਤਰਾ ਦੀ ਸਕੀਮ ਚੱਲ ਰਹੀ ਹੈ ਚਾਹੇ ਸਕੂਲ ਬਹੁਤ ਸ਼ਾਨਦਾਰ ਬਣ ਰਹੇ ਨੇ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਆਮ ਹੋ ਗਈ ਕੱਸੀਆਂ ਪੁਰਾਣੀਆਂ ਤੁਹਾਡੀ ਵੀ ਡਿਊਟੀ ਲੱਗਦੀ ਹੋਣੀ ਪੁਰਾਣੀਆਂ ਕੱਸੀਆਂ ਜਿੱਥੇ 30-35 ਸਾਲ ਪਹਿਲਾਂ ਪਾਣੀ ਹੀ ਨਹੀਂ ਦੇਖਿਆ ਲੋਕਾਂ ਨੇ ਉਹ ਕੱਸੀਆਂ ਚਲਾ ਰੱਖੀਆਂ ਨੇ ਆਪਾਂ ਨੇ ਸੋ ਆਪਾਂ ਚਾਹੁੰਦੇ ਆ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਲੰਡਨ ਕੈਲੀਫੋਰਨੀਆ ਪੈਰਿਸ ਬਣਾਉਣ ਦੀ ਲੋੜ ਨਹੀਂ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਗੁਰੂਆਂ ਪੀਰਾਂ ਦੀ ਧਰਤੀ ਮਹਾਰਾਜਾ ਰਣਜੀਤ ਸਿੰਘ ਦਾ ਕਿਲਾਏ ਜਿੱਥੇ ਆਪਾਂ ਬੈਠੇ ਆ ਮਤਲਬ ਸ਼ੇਰ-ਏ-ਪੰਜਾਬ ਦੀ ਧਰਤੀ ਆ ਨਾਲ ਹੀ ਸ਼ਹੀਦ ਆਜ਼ਮ ਦੀ ਧਰਤੀ ਖੜਕੜ ਕਲਾਂ ਆਜ ਦੇਲੇ ਪਾਸੇ ਸੁਖਦੇਵ ਦੀ ਧਰਤੀ ਲੁਧਿਆਣਾ ਤੁ ਡੀ ਕੇ ਚਲੇ ਜਾਓ ਲਾਲਾ ਲਾਜਪਤ ਰਾਏ ਦੀ ਧਰਤੀ ਸ੍ਰੀ ਆਮ ਚਲੇ ਜਾਓ ਸ਼ਹੀਦ ਉਦਮ ਸਿੰਘ ਦੀ ਧਰਤੀ ਲੁਧਿਆਣੇ ਤੋਂ 20 ਕਿਲੋਮੀਟਰ ਪੱਖੋ ਵਾਲ ਰੋਡ ਤੇ ਹੋ ਜਾ ਸਰਾਬਾ ਰੋਡ ਤੇ ਹੋ ਜਾ ਕਰਤਾਰ ਸਿੰਘ ਸਰਾਬੇ ਦੀ ਧਰਤੀ ਕੋਈ ਪਿੰਡ ਹੈ ਜਿੱਥੇ ਬੋਤ ਨਾ ਲੱਗਿਆ ਹੋਵੇ ਸ਼ਹੀਦ ਦਾ ਕੋਈ ਪਿੰਡ ਤਿੰਨ ਚਾਰ ਪਿੰਡਾਂ ਛੱਡ ਕੇ ਕੋਈ ਪਿੰਡ ਹੈ ਵੀ ਤਿੰਨ ਚਾਰ ਪਿੰਡ ਛੱਡ ਕੇ ਕਿਤੇ ਗੁਰੂਆਂ ਦੀ ਚਰਨ ਛੋਹ ਰਾ ਪ੍ਰਾਪਤ ਹੋਵੇ ਸពਤ ਬਹੁਤ ਬlesdਾਂ ਮਿਹਨਤੀ ਲੋਕ ਨੇ ਲੋਕਾਂ ਨੂੰ ਕੰਮ ਦੇਵਾਂਗੇ ਦੇਖੋ ਕ੍ਰਾਈਮ ਕਿੱਥੋਂ ਨਿਕਲਦਾ ਹੈ ਕ੍ਰਾਈਮ ਨਿਕਲਦਾ ਜਦੋਂ ਬੇਰਜ਼ਗਾਰੀ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਜੇ ਵੇਲਾ ਹੋਊਗਾ ਆੜ ਵਾਲੇ ਪੁਰੀ ਸੰਗਤ ਪਾਉਣ ਵਾਲੇ ਬਹੁਤ ਨੇ ਉਹਨੂੰ ਉਹ ਬੜੀ ਈਜ਼ੀਲੀ ਉਹਨਾਂ ਦੇ ਜਾਲ ਚ ਫਸ ਜਾਊਗਾ ਜੇ ਉਹ ਕੰਮ ਤੇ ਗਿਆ ਹੋਊਗਾ ਕੌਣ ਹੋਊਗਾ ਤੁਸੀਂ ਕਿਸੇ ਅਜਿਹੇ ਬੰਦੇ ਨੂੰ ਜਾਣਦੇ ਹੋ ਤੁਸੀਂ ਥਾਣੇ 'ਚ ਕੰਮ ਕਰਦੇ ਹੋ ਤੁਸੀਂ ਕਿਸੇ ਆਪਣੇ ਥਾਣੇ ਦੇ ਇਲਾਕੇ ਦੇ ਅਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਚਿੱਟਾ ਵੀ ਖਾਂਦਾ ਨਹੀਂ ਉਦੋਂ ਕੋਟ ਟਾਈਮ ਹੀ ਨਹੀਂ ਹੈਗਾ ਜੀ ਸੋ ਇਸਕਾ ਕਿਸੀ ਨੌਕਰੀਆਂ ਦੇ ਰਹੇ ਆ ਅਸੀਂ ਖੇਡਾਂ ਚ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਆ ਆਓ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਤੀਆਂ ਜਿੱਤੋ ਜਿੱਤੋ ਮੈਡਲ ਜਿੱਤੋ ਹਾਕੀ ਵਾਲੇ ਜਾਂ ਜਿੰਨੇ ਵੀ ਜਿੱਤੇ ਆ ਇੱਕ ਕਰੋੜ ਰੁਪਈਆ ਸੋਨੇ ਦਾ ਤਗਮੇ ਦਾ ਦੇ ਰਹੇ ਆ ਪੰਜਾਬ ਪੁਲਿਸ ਚ ਭਰਤੀ 2200 ਬੰਦਾ ਪੰਜਾਬ ਪੁਲਿਸ ਦੇ ਵਿੱਚ ਪਰ ਜੋ ਪੋਸਟ ਖਾਲੀ ਹੁੰਦੀ ਹੈ ਹਰ ਸਾਲ 1600 ਕਨਸਟੇਬਲ ਬਾਕੀ ਹੈਡ ਕਨਸਟੇਬਲ ਸਬ ਇਨਸਪੈਕਟਰ ਪਹਿਲਾਂ ਕਦੇ ਨਹੀਂ ਇਹਨਾਂ ਨੇ ਕੱਢੀ ਐਡ ਆਖਰੀ ਸਾਲ ਚ 8 9000 ਕੱਢ ਦਿੰਦੇ ਸੀ ਵੋਟਾਂ ਵਾਲੇ ਸਾਲ ਉਦੋਂ 2 ਮਹੀਨੇ ਪਹਿਲਾਂ ਦੱਸਦੇ ਸੀ ਨੌਜਵਾਨ ਮੁੰਡੇ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ ਥੋੜਾ ਜਿਹਾ ਤਿਆਰੀ ਕਰ ਲੈਂਦੇ ਸੀ ਫਿਜ਼ੀਕਲੀ ਤਿਆਰੀ ਕਰ ਲੈਂਦੇ ਉਹ ਚੋ ਵੀ ਕੋਈ ਹਾਈ ਕੋਰਟ ਚ ਰਿੱਟ ਪੈ ਗਈ ਫਾਨਾ ਹੋ ਗਿਆ ਚਲੋ ਜੀ ਵਿਚ ਹੀ ਰਹਿ ਗਿਆ ਅਸੀਂ ਕੀ ਕੀਤਾ ਅਸੀਂ ਹਰ ਸਾਲ ਦੇ ਨੋਟੀਫਿਕੇਸ਼ਨ ਜਾਰੀ ਕਰਦੇ ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ ਅਗਸਤ ਚ ਉਹਦਾ ਰਿਜ਼ਲਟ ਅਕਤੂਬਰ ਚ ਫਿਜ਼ੀਕਲ ਟੈਸਟ ਨਵੰਬਰ ਚ ਉਹਦਾ ਰਿਜ਼ਲਟ ਤੇ ਉਹਦੇ ਵਿੱਚ ਦੋ ਕਲਾਜ਼ ਨੇ ਇੱਕ ਤਾਂ ਡੋਪ ਟੈਸਟ ਇੱਕ ਕੋਈ ਐਫ ਆਈ ਆਰ ਨਾ ਹੋਵੇ ਤਾਂ ਕਿ ਬੱਚੇ ਝਗੜਿਆਂ ਤੋਂ ਛੋਟੇ ਮੂੜੇ ਝਗੜਿਆਂ ਤੋਂ ਬਚਣ ਤੇ ਸਰੀਰ ਬਣਾਉਣ ਡੋਪ ਚ ਵੀ ਨਸ਼ਾ ਨਸ਼ਾ ਦੂਰ ਰਹਿਣ ਨਵੰਬਰ ਚ ਉਹਦਾ ਰਿਜ਼ਲਟ ਦਸੰਬਰ ਚ ਹਰ ਸਾਲ ਦਸੰਬਰ ਚ 2200 ਪੁਲਿਸ ਵਾਲੇ ਆਪਣੀ ਜੌਬ ਤੇ ਹੋਣਗੇ ਹਰ ਸਾਲ 2200 ਤੋਂ ਵੱਧ